ਸੰਬੰਧਿਤ ਸਾਰੇ ਹੀ ਜਿਹੜੇ ਚੇਅਰਮੈਨ ਔਰ ਬਲਾਕ ਵਾਈਜ਼ ਪ੍ਰਧਾਨ ਸੀ, ਉਹਨਾਂ ਨੂੰ ਮਿਲ ਕੇ ਇੱਕ ਜਿਹੜੀ ਆ ਇਨਕੁਆਇਰੀ ਜਿਹੜੀ ਆ ਉਹ ਨਿਰਪੱਖ ਕਰਾਉਣ ਵਾਸਤੇ ਅੰਦਰ ਮਿਲੇ ਸੀ ਤੇ ਉਹਨਾਂ ਦਾ ਡਾਇਰੀ ਨੰਬਰ ਵੀ ਉਹਨਾਂ ਲਾਇਆ ਗਿਆ ਵਾ। ਔਰ ਡਾਇਰੀ ਨੰਬਰ ਲਾ ਕੇ ਤੇ ਸਾਡੇ ਮਾਣਯੋਗ ਜਿਹੜੇ ਆ ਬਾਰਡਰ ਰੇਂਜ ਦੇ ਆਈਜੀ ਸਾਹਿਬ, ਉਹਨਾਂ ਨੇ ਭਰੋਸਾ ਦਿੱਤਾ ਕਿ ਇਹ ਜਿਹੜੀ ਜਾਂਚ ਨਿਰਪੱਖ ਹੋਏਗੀ ਤੇ ਇਹ ਮੈਡੀਕਲ ਰਿਪੋਰਟ ਆਉਣ ਤੇ ਜਿਹੜੀ ਪੂਰੀ ਕਾਰਵਾਈ ਕੀਤੀ ਜਾਏ ਵੱਲੋਂ। ਤੇ ਆਓ ਪੂਰਨ ਜੀ, ਜਿਹੜੇ ਸਫਰੀ ਸਾਹਿਬ, ਉਹਨਾਂ ਨਾਲ ਗੱਲ ਕਰਦੇ ਹਾਂ।
ਲੈ ਕੇ ਆਏ ਹੋ, ਡੀਆਈਜੀ ਸਾਹਿਬ ਨਾਲ ਮੁਲਾਕਾਤ ਕੀਤੀ ਹੈ ਜੀ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚੀਅਨ ਸਮਾਜ ਭਲਾਈ ਦਲ ਤੋਂ। ਮੇਰੇ ਨਾਲ ਬਿਸ਼ਪ ਅਸ਼ੋਕ ਰਵੀ ਜੀ, ਪਾਸਟਰ ਵਚਨ ਜੀ, ਪਾਸਟਰ ਗੁਰਵੰਤ ਰਾਇਆ ਜੀ, ਸਾਡੇ ਦਲ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਆ, ਪਾਸਟਰ ਬਲਵਿੰਦਰ ਸੋਨੂ ਅਤੇ ਹੋਰ ਅ, ਸਾਡੇ ਯੂਥ ਆਗੂ ਰਾਜੂ ਭੱਟੀ ਜੀ ਤੇ ਹੋਰ ਵੀ ਸਾਡੇ ਸ- ਸਹਿਯੋਗੀ ਸੱਜਣ ਅਤੇ ਪਿੰਡ ਸੰਗਰ ਤੋਂ ਤੇ ਭੈਣ ਜੀ ਆਈ ਆ ਬਲਜੀਤ ਕੌਰ, ਜਿਨ੍ਹਾਂ ਦੇ ਬੇਟੇ ਦੀ ਨੂੰ ਗ੍ਰਿਫਤਾਰ ਕੀਤਾ ਗਿਆ, ਸੋਨੂ ਉਰਫ ਬਲਜੀਤ ਨੂੰ। ਮੈਂ ਦੱਸਣਾ ਚਾਹੁੰਦਾ ਕਿ ਗੁਜ਼ਰੇ ਦਿਨਾਂ ਦੇ ਵਿੱਚ ਇੱਕ ਸਿੰਘਪੁਰਾ ਪਿੰਡ ਦੇ ਵਿੱਚ ਇੱਕ ਡੈਥ ਹੋਈ ਸੀ, ਜਦੋਂ ਕਿ ਉਹ ਪੀੜਤ ਵਿਅਕਤੀ ਦਾ ਮ੍ਰਿਤਕ ਸੀ, ਉਹ ਉਹਨੂੰ ਹਲਕਾ ਵੀ ਹੋਇਆ ਸੀ, ਉਹਨੇ ਆਪਣੀ ਪਤਨੀ ਨੂੰ ਵੀ ਦੰਦੀਆਂ ਵੱਢੀਆਂ ਸੀ ਤੇ ਪਾਸਟਰ ਜੈਕਬ ਜੱਕੀ ਨੂੰ ਪ੍ਰਾਰਥਨਾ ਕਰਨ ਲਈ ਬਾਰ-ਬਾਰ ਉਹਨਾਂ ਨੂੰ ਸੱਦਿਆ ਗਿਆ। ਉਹ ਜਦੋਂ ਪ੍ਰਾਰਥਨਾ ਕਰਨ ਲਈ ਗਏ ਤੇ ਇਹਨਾਂ ਦੀ ਟੀਮ ਤੋਂ ਵੀ ਇੱਕ ਵਿਅਕਤੀ ਨੂੰ ਦੰਦੀ ਵੱਢੀ ਅਤੇ ਪ੍ਰਾਰਥਨਾ ਕਰਨ ਤੋਂ ਬਾਅਦ ਜਦੋਂ ਉਹਦੀ ਮੌਤ ਹੋ ਗਈ ਅਤੇ ਉਹਦੀ ਪਤਨੀ ਉਸ ਦਿਨ ਜਿਹੜੀ ਆ ਗਵਾਂਢੀਆਂ ਦੇ ਘਰ, ਸਲਾਮਤ ਮਸੀਹ ਦੇ ਘਰ ਪਤਨੀ ਤੇ ਬੱਚੇ ਸੁੱਤੇ, ਕਿਉਂਕਿ ਉਹਨੂੰ ਹਲਕਾ ਦੀ ਸ਼ਿਕਾਇਤ ਸੀ, ਉਹਨੂੰ ਪਹਿਲਾਂ ਵੀ ਦੰਦੀਆਂ ਵੱਢੀਆਂ ਸੀ। ਤੇ ਡਾਕਟਰ ਨੇ ਇਹ ਦੱਸਿਆ ਕਿ ਜ਼ਿਆਦਾ ਸ਼ਰਾਬ ਦਾ ਸੇਵਨ ਕਰਨ ਕਰਕੇ ਇਹਨੂੰ ਹਾਰਟ ਅਟੈਕ ਹੋਇਆ ਵਾ ਤੇ ਖੂਨ ਦੀ ਉਲਟੀ ਹੋਣ ਕਰਕੇ ਮੌਤ ਹੋਈ। ਪਰ ਤੀਸਰੇ ਦਿਨ ਡੈੱਡ ਬੋਡੀ ਪਹੁੰਚਾ ਕੇ ਤੇ ਪਾਸਟਰ ਜੈਕਬ ਤੇ ਤੇ ਉਹਦੇ ਹੋਰ ਸਾਥੀਆਂ ਦੇ ਜਿਹੜਾ ਵਾ ਐਫ ਆਈ ਆਰ ਲੌਜ ਕਰ ਦਿੱਤੀ ਤੇ ਕਿਤੇ ਨਾ ਕਿਤੇ ਮਸੀਹ ਭਾਈਚਾਰੇ ਨਾਲ ਧੱਕਾ ਕੀਤਾ ਵਾ, ਮਸੀਹ ਭਾਈਚਾਰੇ ਨੂੰ ਬਦਨਾਮ ਕਰਨ ਲਈ ਕੀਤਾ ਗਿਆ। ਅੱਜ ਅਸੀਂ ਡੀਆਈਜੀ ਸਾਹਿਬ ਕੋਲ ਫਰਿਆਦ ਲੈ ਕੇ ਆਏ ਹਾਂ ਕਿ ਕਿਸੇ ਆਲਾ ਅਫਸਰ ਦੀ ਅਗਵਾਈ ਵਿੱਚ ਡਿਊਟੀ ਲਾ ਕੇ ਇਹਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ ਜਾਏ, ਤਾਂ ਕਿ ਜਿਹੜਾ ਪਾਸਟਰ ਜੈਕਬ ਚੱਕੀ ਤੇ ਦੋਸ਼ ਲੱਗਾ ਵਾ ਜਾਂ ਮਸੀਹ ਭਾਈਚਾਰੇ ਨੂੰ ਬਦਨਾਮ ਕੀਤਾ ਗਿਆ ਵਾ, ਉਹ ਸੱਚਾਈ ਸਾਹਮਣੇ ਆ ਸਕੇ ਅਤੇ ਇਨਕੁਆਇਰੀ ਕਰਕੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਪੋਸਟਮਾਰਟਮ ਦੀ ਰਿਪੋਰਟ ਤੱਕ ਅਸੀਂ ਵੇਟ ਕਰਾਂਗੇ। ਸਾਡੇ ਕੋਲ ਉਹਨਾਂ ਨੇ ਐਪਲੀਕੇਸ਼ਨ ਜਿਹੜੀ ਆ ਉਹ ਲੈ ਲਈ ਆ, ਜਿਹਦਾ ਨੰਬਰ ਬਾਰਾਂ ਤਿੰਨ ਬਾਰਾਂ ਵਾ ਅਤੇ ਉਹਨਾਂ ਨੇ ਪੋਸਟਮਾਰਟਮ ਦੀ ਰਿਪੋਰਟ ਤੱਕ ਵੇਟ ਕਰਨ ਲਈ ਕਿਹਾ ਵਾ। ਉਹ ਕਹਿੰਦੇ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ, ਜੇ ਪਰਚਾ ਝੂਠਾ ਪਾਇਆ ਜਾਊਗਾ ਤੇ ਅਸੀਂ ਉਹਨੂੰ ਰੱਦ ਕਰਾਂਗੇ। ਸਾਨੂੰ ਆਸ ਆ ਕਿ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਵਾ ਸਹੀ ਕੰਮ ਕਰੂਗਾ। ਮੇਰੇ ਨਾਲ ਇਹ ਭੈਣ ਜੀ ਆ ਜਿਨ੍ਹਾਂ ਦਾ ਬੇਟੇ ਨੂੰ ਫੜਿਆ ਵਾ, ਇਹ ਆਪਣੀ ਦੱਸੂਗੀ।
ਆਓ ਜੀ।
ਤੇ
ਸਰ, ਮੇਰਾ ਨਾਮ ਮਨਜੀਤ ਆ, ਪਿੰਡ ਸਚਾਨੀਆਂ ਮੱਝਾ ਸਿੰਘ। ਤੇ ਮੈਂ ਇਹ ਕਹਿਣਾ ਚਾਹੁੰਦੀ ਕਿ ਤੁਹਾਨੂੰ ਪਤਾ ਵਾ ਕਿ ਪਿਛਲੇ ਦਿਨਾਂ ਦੇ ਵਿੱਚ ਆ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ, ਪਾਸਟਰ ਜੱਕੀ ਦਾ ਘਰ ਮੇਰਾ ਬੇਟਾ ਸੋਨੂੰ ਸੇਵਾ ਕਰਦਾ ਸੀਗਾ ਤੇ ਉਹ ਬਾਰ-ਬਾਰ ਉਹਨਾਂ ਕਿ ਬੁਲਾਇਆ ਗਿਆ ਸੀ ਉਹਨਾਂ ਨੂੰ ਕਿ ਤੁਸੀਂ ਆਣ ਕੇ ਤੇ ਪ੍ਰੇਅਰ ਕਰ ਦਿਓ, ਪ੍ਰੇਅਰ ਕਰ ਦਿਓ। ਉਹਨਾਂ ਦੀ ਕਨਵੈਨਸ਼ਨ ਸੀ ਤੀਹ ਤਰੀਕ ਤੇ ਉਹ ਬਿਜੀ ਸੀ, ਉਹ ਜਾਂਦੇ ਨਹੀਂ ਸੀ। ਪੰਜ ਵਜੇ ਤੋਂ ਫੋਨ ਆਉਣੇ ਉਹਨਾਂ ਨੂੰ ਸ਼ੁਰੂ ਹੋ ਗਏ ਪਾਸਟਰ ਜੱਕੀ ਨੂੰ ਤੇ ਉਹ ਨਹੀਂ ਸੀਗੇ ਗਏ, ਮਜਬੂਰ ਕਰ ਰਹੇ ਸੀਗੇ ਉਹਨਾਂ ਦੀ ਪਤਨੀ ਤੇ ਉਹਨਾਂ ਦੀ ਮੰਮਾ ਕਹਿੰਦੇ ਕਿ ਨਹੀਂ ਤੁਸੀਂ ਆਓ, ਸਾਡਾ ਬੇਟਾ ਠੀਕ ਨਹੀਂ ਗਾ। ਚਲੋ ਮਜਬੂਰ ਕਾਰਨ ਉਹਨਾਂ ਨੂੰ ਜਾਣਾ ਪਿਆ ਪ੍ਰੇਅਰ ਕਰਨ ਵਾਸਤੇ। ਤੇ ਉਹਨਾਂ ਨੇ ਮਤਲਬ ਕਿ ਜਦੋਂ ਗਏ ਆ ਗਏ ਨੇ ਸੇਵਾਦਾਰ ਉਹਨਾਂ ਦੇ, ਤੇ ਜਾਂਦਿਆਂ ਨੂੰ ਜਿਹੜਾ ਮੋਟਰਸਾਈਕਲ ਦਾ ਸਲੈਂਸਰ ਹੁੰਦਾ ਵਾ ਉਹਨਾਂ ਨੂੰ ਲੈ ਕੇ ਪੈ ਗਿਆ ਵਾ। ਉਸ ਤੋਂ ਬਾਅਦ ਪਾਸਟਰ ਜੀ ਵੀ ਆਏ ਨੇਗੇ ਤੇ ਉਹਨਾਂ ਨੇ ਮਤਲਬ ਉਹਨਾਂ ਨੂੰ ਵੀ ਆਪਣੀ ਘਰ ਦੀ ਨੂੰ ਕਿ ਦੰਦੀਆਂ ਦੇ ਨਾਲ ਆਹ ਜਗ੍ਹਾ ਤੇ ਮੂੰਹ ਤੇ ਸਾਰੇ ਤੇ ਦੰਦੀਆਂ ਨਾਲ ਖੂਨੋਂ ਖੂਨ ਕੀਤਾ ਹੋਇਆ ਸੀ। ਫਿਰ ਉਹਨਾਂ ਦੇ ਇੱਕ ਸੇਵਾਦਾਰ ਦੇ ਵੀ ਉਹਨੇ ਮੂੰਹ 'ਚ ਦੰਦੀ ਅਹ ਉਂਗਲੀ ਪਾ ਲਈ ਹੈਗੀ ਤੇ ਉਹ ਛਡਾਉਂਦੇ ਹੀ ਉਹਨਾਂ ਨੇ ਇੱਕ ਚਪੇੜ ਉਹਦੇ ਮਾਰੀ ਆ, ਉਂਗਲੀ ਛਡਾਉਂਦੇ ਵੀ ਇਹ ਉਂਗਲੀ ਉਹਦੀ ਫਿੱਸ ਜਾਣੀ, ਛੱਡਦਾ ਨਹੀਂ ਸੀ। ਤੇ ਫਿਰ ਉਸ ਤੋਂ ਬਾਅਦ ਆ ਗਏ ਨੇ ਘਰੇ, ਨੌ ਵਜੇ ਆ ਗਏ ਨੇ ਉਹ। ਨੌ ਵਜੇ ਤੋਂ ਬਾਅਦ ਸਾਢੇ ਤਿੰਨ ਘੰਟੇ ਬਾਅਦ ਕਿ ਫੋਨ ਆਇਆ ਵਾ ਕਿ ਉਹਨਾਂ ਦੀ ਡੈਥ ਹੋ ਗਈ ਆ। ਚਲੋ ਉਹਨਾਂ ਨੇ ਕਿ ਚਲੋ ਦਫਨਾਤਾ ਅਗਲੇ ਦਿਨ। ਤੀਜੇ ਦਿਨ ਉਹਨਾਂ ਨੇ ਮੁਰਦਾ ਚੁੱਕਿਆ ਵਾ ਕਿ ਪਾਸਟਰ ਜੀ ਹੁਣਾਂ ਨੇ ਮਾਰ ਮਾਰ ਕੇ ਇਹਨੂੰ ਬਕਾ ਬਕਾ ਮਾਰ ਮਾਰ ਕੇ ਤੇ ਇਹਨੂੰ ਮਾਰ ਦਿੱਤਾ ਵਾ। ਵੇਖੋ ਸਰ ਕਿ ਜੇ ਉਹਨਾਂ ਨੇ ਮਾਰਿਆ ਸੀ ਤੇ ਇਹਨਾਂ ਨੇ ਦਫਨਾਇਆ ਕਿਉਂ ਆ? ਤੀਜੇ ਦਿਨ ਤੀਜੇ ਦਿਨ ਮੁਰਦਾ ਚੁੱਕਣ ਦਾ ਕੀ ਕਾਰਨ ਆ, ਇਹ ਵੀ ਉਹਨਾਂ ਕੋਲੋਂ ਪੁੱਛਿਆ ਜਾਵੇ ਕਿ ਜੇ ਉਹਨਾਂ ਨੇ ਮਾਰਿਆ ਸੀ, ਉਹਨਾਂ ਕੋਲ ਮਰਿਆ ਸੀ, ਫਿਰ ਉਹਨਾਂ ਨੂੰ ਦਫਨਾਉਂਦੇ ਉਦੋਂ ਹੀ ਉਹਨਾਂ ਤੇ ਮੁਰਦਾ ਚੁੱਕਦੇ, ਉਦੋਂ ਹੀ ਉਹਨਾਂ ਨੂੰ ਚੁੱਕਦੇ।
ਤੀਸਰੇ ਦਿਨ ਮੁੱਦਾ ਚੁੱਕਣ ਦਾ ਕੀ ਕਾਰਨ ਸੀ?
ਤੇ ਫਿਰ ਉਹਨਾਂ ਦੇ ਕੀ ਆ ਚੁੱਕਣ ਦੇ ਨਾਲ ਗਵਾਂਢਾਂ ਦੇ ਨਾਲ ਗੁਆਂਢੀਆਂ ਦੇ ਘਰ ਉਹਨਾਂ ਦੇ ਸੁੱਤੇ ਨੇ, ਉਹਨਾਂ ਦੇ ਬੱਚੇ ਵੀ ਲੈ ਕੇ ਉਹਨੂੰ ਘਰ ਦੀ ਉਹਦੀ ਮਾਂ ਸੁੱਤੀ ਆ ਕਿ ਇਹ ਸਾਨੂੰ ਵੱਢਦਾ ਵਾ, ਮਾਰਦਾ ਵਾ, ਉਹ ਉਹਨੂੰ ਇਕੱਲੇ ਨੂੰ ਘਰੇ ਰਹਿਣ ਤਾ ਤੇ ਗੁਆਂਢੀਆਂ ਦੇ ਘਰ ਉਸ ਦਿਨ ਦੇ ਵਿੱਚ ਉਹ ਸੁੱਤੇ ਨੇਗੇ। ਤੇ ਮਤਲਬ ਲੋਕਾਂ ਦੇ ਪਿੱਛੇ ਲੱਗ ਕੇ ਤੇ ਉਹਨਾਂ ਨੇ ਮੰਗ ਰੱਖੀ ਜੇ ਵੀਹ ਲੱਖ ਦੀ, ਤੇ ਦੱਸੋ ਕਿ ਇਹਦਾ ਜਿਹੜਾ ਹੁਣ ਆ ਇਨਸਾਫ ਕੀਤਾ ਜਾਵੇ। ਅਸੀਂ ਇਨਸਾਫ ਮੰਗਦੇ ਆਂਗੇ ਉਹਨਾਂ ਦੇ ਕੋਲੋਂ ਕਿ ਇਨਸਾਫ ਪ੍ਰਭੂ ਕੋਲ ਮੰਗ-
ਜਿਨ੍ਹਾਂ ਦਾ ਲੜਕਾ ਮਰਿਆ, ਉਹਨਾਂ ਵੱਲੋਂ ਵੀਹ ਲੱਖ ਦੀ ਮੰਗ ਕੀਤੀ ਗਈ ਹੈ।
ਹਾਂਜੀ ਹਾਂਜੀ, ਜਿਨ੍ਹਾਂ ਦਾ ਲੜਕਾ ਮਰਿਆ ਉਹ ਵੀਹ ਲੱਖ ਦੀ ਮੰਗ ਕਰ ਰਹੇ ਨੇ।
ਸਲਾਮਤ ਮਸੀਹ ਦਾ ਵੀ ਬਿਆਨ ਆਇਆ ਸੀ, ਜਿਨ੍ਹਾਂ ਦੇ ਘਰ ਸੁੱਤੇ ਸੀ ਗਵਾਂਢੀ।
ਹਾਂਜੀ ਹਾਂਜੀ, ਸਲਾਮਤ ਮਸੀਹ ਦੇ ਘਰੇ ਸੁੱਤੇ ਨੇ ਗੁਆਂਢੀਆਂ ਦੇ ਘਰੇ।
ਹਾਂਜੀ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਇਹ ਸਾਰਾ ਕੁਝ ਸਾਜ਼ਿਸ਼ ਦੇ ਤਹਿਤ ਹੋ ਰਿਹਾ।
ਹਾਂਜੀ ਹਾਂਜੀ, ਫਿਰ ਉਹਨਾਂ ਦਾ ਗੁਆਂਢੀ ਆਂਦਾ ਮੈਂ ਸਭ ਕੁਝ ਵੇਂਦਾ ਰਿਹਾ ਵਾਂ, ਗੁਆਂਢੀ ਜਿਹੜਾ ਵਾ ਆਂਦਾ ਮੁੱਗ ਥਾਣੀ ਮੈਂ ਵੇਂਦਾ ਰਿਹਾ ਵਾਂ ਕਿ ਉਹਨਾਂ ਦੀ ਮੰਮਾ ਨੇ ਉਹਦੇ ਮੂੰਹ ਦੇ ਵਿੱਚ ਪਾਣੀ ਵੀ ਨੀਗਾ ਪਾਇਆ, ਪਾਣੀ ਨੂੰ ਤਰਸਦਾ ਸੀਗਾ ਉਹ, ਪਾਣੀ ਵੀ ਨਹੀਂ। ਉਹਦੀ ਮੰਮੀ ਕੁਰਸੀ ਡਾਹ ਕੇ ਮੰਜੀ ਤੇ ਲਾਗੇ ਬਹਿ ਗਏ ਨੇਗੇ, ਖੂਨ ਦੀ ਉਲਟੀ ਆਈ ਆ ਡਾਕਟਰਾਂ ਦਾ ਕਹਿਣਾ ਤੇ ਡਾਕਟਰ ਕਹਿੰਦੇ ਕਿ ਇਹਨੂੰ ਅੱਧਾ ਘੰਟਾ ਪਹਿਲਾਂ ਇਹਨਾਂ ਦੀ ਡੈਥ ਹੋ ਗਈ ਆ, ਇਹਨਾਂ ਦੇ ਮਤਲਬ ਕਿ ਇਹ ਖੂਨ ਦੀ ਉਲਟੀ ਆਈ ਆ, ਅਟੈਕ ਹੋ ਗਿਆ ਵਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਚੱਕ ਕਰਦੇ ਹਾਂ ਕਿ ਸਾਡੇ ਪਾਸਟਰ ਜੀ ਦਾ, ਸਾਡੇ ਬੱਚੇ ਦਾ, ਮੇਰੇ ਦਾ, ਸੋਨੂੰ ਦਾ ਇਨਸਾਫ ਕੀਤਾ ਜਾਵੇ। ਕਿ ਅਸੀਂ ਇਹੀ ਮੰਗ ਰੱਖਦੇ ਆਂਗੇ ਕਿ ਝੂਠ ਸੱਚ ਦਾ ਨਿਆਂ ਜਿਹੜਾ ਉਹ ਤੇ ਬਾਕੀ ਪ੍ਰਭੂ ਦੇ ਹੱਥ ਵਿੱਚ ਹੈਗਾ ਤੇ ਅਸੀਂ ਇਹੋ ਮੰਗ ਰੱਖਦੇ ਆਂਗੇ ਕਿ ਇਹਨਾਂ ਦੀ ਜਿਹੜਾ ਵਾ ਕੰਮ।
ਠੀਕ, ਓਕੇ।